ਤਾਂ ਕੇਂਦਰੀ ਮੰਤਰੀ ਪਿਊਸ਼ ਗੋਇਲ ਦੇ ਵੱਲੋਂ ਸਾਰੀ ਜਾਣਕਾਰੀ ਟ੍ਰੇਡ ਡੀਲ ਨੂੰ ਲੈ ਕੇ ਦਿੱਤੀ ਜਾ ਰਹੀ ਸੀ। ਖੈਰ, ਅੱਗੇ ਵਧਾਂਗੇ, ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ ਚੰਦੂਮਾਜਰਾ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਜੇ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਜੱਫੀ ਪਾਵਾਂਗੇ, ਅਜੇ ਤਾਂ ਹਵਾ ਹਵਾਈ ਹੀ ਗੱਲਾਂ ਨੇ। ਤਾਂ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਵੱਡੇ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੇ ਆਗੂ ਰਹੇ ਨੇ, ਲੰਮਾ ਸਮਾਂ ਸਿਆਸਤ 'ਚ ਵੀ ਕੀਤੀ ਔਰ ਵੱਡੇ ਅਹੁਦਿਆਂ ਤੇ ਰਹੇ, ਪਰ ਫਿਲਹਾਲ ਉਹ ਵੱਖਰੇ ਨੇ। ਔਰ ਹੁਣ ਜੋ ਬਿਆਨ bikram majithia ਨੇ ਦਿੱਤਾ ਸੀ ਕਿ ਨੰਗੇ ਪੈਰੀ ਉਹਨਾਂ ਆਗੂਆਂ ਨੂੰ ਲੈਣ ਜਾਣਗੇ ਜਿਹੜੇ ਨਾਰਾਜ਼ ਨੇ, ਤਾਂ ਉਸ ਦਾ ਜਵਾਬ ਦਿੱਤਾ ਹੈ ਚੰਦੂਮਾਜਰਾ ਨੇ। ਉਹਨਾਂ ਨੇ ਕਿਹਾ ਕਿ ਜੇ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਜੱਫੀ ਪਾਵਾਂਗੇ, ਅਜੇ ਤਾਂ ਹਵਾ ਹਵਾਈ ਗੱਲਾਂ ਨੇ, ਇਹ ਵੀ ਉਹਨਾਂ ਨੇ ਨਾਲ ਜ਼ਿਕਰ ਕਰ ਦਿੱਤਾ।
ਉਹ ਨੰਗੇ ਪੈਰ ਆਉਣਗੇ, ਅਸੀਂ ਜੱਫੀ ਪਾਵਾਂਗੇ, ਕਿਉਂਕਿ ਏਕਤਾ ਦੇ ਤਾਂ ਸਾਰੇ ਹਾਮੀ ਆ, ਏਕਤਾ ਤਾਂ ਚੰਗੀ ਓ ਆ। ਜਿਵੇਂ ਏਕਤਾ ਦਾ ਤਾਂ ਕੋਈ ਵਿਰੋਧ ਨਹੀਂ ਕਰ ਸਕਦਾ, ਜਿਹੜਾ ਏਕਤਾ ਦਾ ਵਿਰੋਧ ਕਰਦਾ ਉਹਨੂੰ ਤਾਂ ਲੋਕ ਪੰਜਾਬੀ 'ਚ ਕਹਿੰਦੇ ਨੇ ਦੋ ਸਿਰ ਜੁੜਦਿਆਂ ਦੇ ਕੋਈ ਚੰਦਰਾ ਮਾਰਦਾ ਭੰਨ।
ਮੀਟਿੰਗ ਕਰੋਗੇ, ਬੈਠੋਗੇ ਉਹਨਾਂ ਨਾਲ?
ਮਤਲਬ ਫਿਰ ਤੁਹਾਡੇ ਵੱਲੋਂ ਵੀ ਇੱਕ ਕਦਮ ਚੱਕਿਆ ਜਾਊਗਾ, ਅੱਗੇ ਵਧੋਗੇ ਜੇ ਉਹ ਇੱਕ ਕਦਮ ਪੁੱਟਦੇ ਆ ਤਾਂ?
ਦੇਖੋ, ਜਿੱਥੇ ਤੱਕ ਤਾਂ ਅਜੇ ਤਾਂ ਹਵਾ 'ਚ ਹੀ ਤੀਰ ਨੇ, ਅਜੇ ਤਾਂ ਕੋਈ ਉਸ ਕਿਸਮ ਦੀ ਮੈਂ ਸਮਝਦਾ ਫਾਰਮਲ ਤੌਰ ਤੇ ਨਾ ਉਹਨਾਂ ਦੀ ਨਾ ਸਾਡੀ ਆਪਸ ਵਿੱਚ ਕੋਈ ਗੱਲਬਾਤ ਨਹੀਂ ਹੋਈ, ਪਰ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਵਿਕਾਸ ਲਈ ਜਾਂ ਖਿਲਰੀ ਹੋਈ ਅਕਾਲੀ ਸ਼ਕਤੀ ਦੀ ਜ਼ਰੂਰਤ ਲੋਕ ਮਹਿਸੂਸ ਕਰਦੇ ਨੇ। ਤੇ ਜਿਹੜਾ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਹੁਕਮਨਾਮਾ, ਉਹ ਇਸ ਭਾਵਨਾ ਵਿੱਚੋਂ ਹੀ ਸੀ, ਇਸ ਸੋਚ ਵਿੱਚੋਂ ਹੀ ਸੀ, ਔਰ ਮੈਂ ਸਮਝਦਾ ਕਿ ਉਹਦੇ ਤੇ ਜੇ ਵਿਵਾਦ ਕਿੰਤੂ ਕਿਤੇ ਹੋਏ ਤਾਂ ਉਹਨਾਂ ਨੂੰ ਸੌਰਟ ਆਊਟ ਕਰਕੇ ਮਤਲਬ ਹੱਲ ਲੱਭੇ ਜਾ ਸਕਦੇ ਆ ਆਪਸੀ ਸਹਿਮਤੀ ਰਾਹੀਂ। ਪਰ ਕੁੱਲ ਮਿਲਾ ਕੇ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਬਰਬਾਦੀ, ਤਬਾਹੀ ਜਾਂ ਲੁੱਟ ਜਿਹੜੀ ਦਿੱਲੀ ਵਾਲੇ ਕਰਨ ਲੱਗੇ ਨੇ, ਉਹ ਤੋਂ ਪੰਜਾਬ ਨੂੰ ਰਾਹਤ ਦਿਵਾਉਣੀ ਆ, ਤਾਂ ਇੱਕੋ ਇੱਕ ਰਾਹ ਕਿ ਪੰਜਾਬ ਦੀ ਇੱਕ ਸ਼ਕਤੀਸ਼ਾਲੀ ਧਿਰ ਪੰਜਾਬ ਨੂੰ ਬਚਾਉਣ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ ਮਨਪ੍ਰੀਤ ਅਯਾਲੀ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਅਕਾਲੀ ਦਲ ਦੇ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੈ, ਸਿਰਫ ਲੀਡਰਸ਼ਿਪ ਦੇ ਨਾਲ ਨਾਰਾਜ਼ਗੀ ਹੈ। ਉਹਨਾਂ ਨੇ ਕਿਹਾ ਕਿ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਹੈ, ਅਸੀਂ ਪਾਰਟੀ ਨੂੰ ਸਮਰਪਿਤ ਰਹੇ ਹਾਂ। ਤਾਂ ਜ਼ਿਕਰ ਕਰ ਰਹੇ ਨੇ, ਕੁੱਲ ਮਿਲਾ ਕੇ ਇਨਡਾਇਰੈਕਟਲੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਨਿਸ਼ਾਨਾ ਜਿਹੜਾ ਬੰਨਿਆ ਜਾ ਰਿਹਾ ਹੈ ਜੋ ਮੌਜੂਦਾ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਆ sukhbir badal ਦੀ ਅਗਵਾਈ ਦੇ ਵਿੱਚ ਇਸ ਵੇਲੇ ਪਾਰਟੀ ਚੱਲ ਰਹੀ ਹੈ। ਪ੍ਰਧਾਨਗੀ ਨੂੰ ਲੈ ਕੇ ਪਿਛਲੇ ਸਮੇਂ 'ਚ ਬਹੁਤ ਬਿਆਨਬਾਜ਼ੀ ਹੋਈ ਔਰ ਅਜਿਹੇ ਦੇ ਵਿੱਚ ਮਨਪ੍ਰੀਤ ਅਯਾਲੀ ਇਹ ਬਿਆਨ ਦੇ ਰਹੇ ਨੇ ਕਿ ਲੀਡਰਸ਼ਿਪ ਦੇ ਨਾਲ ਨਾਰਾਜ਼ਗੀ ਹੈ।
ਦੇਖੋ ਜੀ, ਇਹਦੇ ਬਾਰੇ ਪਿੱਛੇ ਵੀ ਬਹੁਤ ਵਿਚਾਰਾਂ ਹੋ ਚੁੱਕੀਆਂ ਨੇ। ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ, ਲੀਡਰਸ਼ਿਪ ਨਾਲ ਵੀ ਨਾਰਾਜ਼ਗੀਆਂ ਹੈਗੀਆਂ ਨੇ। ਸੋ ਇਹਦੇ ਤੇ ਜੇ ਤਿਆਗ ਦੀ ਭਾਵਨਾ ਲੀਡਰਸ਼ਿਪ ਦਿਖਾਵੇ ਤਾਂ ਸਾਰੇ ਇਕੱਠੇ ਹੋ ਸਕਦੇ ਨੇ।
ਜੇਕਰ ਪਹੁੰਚ ਕਰਦੇ ਨੇ ਤੁਹਾਡੇ ਤੱਕ ਮਜੀਠੀਆ ਤਾਂ?
ਨਹੀਂ, ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਹੀ, ਦੇਖੋ, ਅਸੀਂ ਤਾਂ ਅਕਸਰ ਇਹ ਗੱਲ ਕਹਿੰਦੇ ਆਏ ਹਾਂ, ਸਟੇਜਾਂ ਤੋਂ ਵੀ ਕਹਿੰਦੇ ਆਏ ਹਾਂ, ਮੀਡੀਆ ਰਾਹੀਂ ਵੀ, ਸੋਸ਼ਲ ਮੀਡੀਆ ਰਾਹੀਂ ਵੀ, ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ।
ਸੋ ਇਹਦਾ ਮਜ਼ਬੂਤ ਹੋਣਾ ਸਮੇਂ ਦੀ ਵੱਡੀ ਲੋੜ ਹੈਗੀ ਆ ਪੰਜਾਬ ਦੇ ਭਲੇ ਦੇ ਲਈ। ਲੇਕਿਨ ਇਹਦੇ ਲਈ ਜਿਹੜੀ ਲੀਡਰਸ਼ਿਪ ਹੈਗੀ ਆ, ਮੌਜੂਦਾ ਲੀਡਰਸ਼ਿਪ, ਉਹਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ ਅਤੇ ਸਾਰਿਆਂ ਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਪੰਥ ਅਤੇ ਪੰਜਾਬ ਦੇ ਭਲੇ ਲਈ ਸਾਰੀ ਲੀਡਰਸ਼ਿਪ ਨੂੰ ਕੰਮ ਕਰਨਾ ਚਾਹੀਦਾ।
ਉਹ ਕਹਿੰਦੇ ਸੀ ਨੰਗੇ ਪੈਰ ਪਹੁੰਚ ਕਰਾਂਗੇ, ਤੁਹਾਡੇ ਤੱਕ ਕੋਈ ਗੱਲਬਾਤ ਆਈ ਹੈ?
ਚਲੋ ਕੋ ਨਹੀਂ, ਮੇਰੇ ਕੋਲ ਅਜੇ ਕੋਈ ਗੱਲਬਾਤ ਨਹੀਂ ਹੈ, ਲੇਕਿਨ ਮੈਂ ਫਿਰ ਉਹੀ ਗੱਲ ਕਹਿੰਦਾ ਵੀ ਅਸੀਂ ਇਸ ਪਾਰਟੀ ਨੂੰ ਸਮਰਪਿਤ ਰਹੇ ਹਾਂ, ਸਮਰਪਿਤ ਹਾਂ, ਲੇਕਿਨ ਪਾਰਟੀ ਪੰਥ ਦੀਆਂ ਭਾਵਨਾ ਅਨੁਸਾਰ ਚੱਲੇ ਤਾਂ ਹੀ ਜਿਹੜਾ ਸਿੱਖ ਕੌਮ ਦਾ ਭਰੋਸਾ ਜਿਹੜਾ ਕਾਇਮ ਰਹੂਗਾ।